ਜਨਨੀ ਜਨੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਝ ਰਹਿ ਕਾਹੇ ਗਵਾਵੈ ਨੂਰ। ਗੁਸਾਈ ਤੁਲਸੀਦਾਸ ਜੀ ਬਚਨ ਕਰਦੇ ਨੇ, ਮਾਤਾ ਜੋ ਬੱਚੇ ਨੂੰ ਜਨਮ ਦਿੰਦੀ ਹੈ ਉਹਦੇ ਪ੍ਰਥਾਏ ਆਖਦੇ ਨੇ ਕਿ ਹੇ ਮਾਤਾ, ਹੇ ਮਾਂ, ਜੇ ਤੂੰ ਪੁੱਤਰ ਨੂੰ ਜਨਮ ਦੇਣਾ ਹੈ, ਜੇ ਤੂੰ ਪੁੱਤਰ ਨੂੰ ਜਨਮ ਦੇਣਾ ਹੀ ਹੈ, ਤਾਂ ਜਿਹੜਾ ਤੇਰਾ ਪੁੱਤਰ ਹੈ ਉਹ ਭਗਤ ਹੋਵੇ ਜਾਂ ਦਾਨੀ ਹੋਵੇ ਜਾਂ ਸੂਰਮਾ, ਇਹ ਤਿੰਨ ਗੁਣਾਂ ਦੇ ਵਿੱਚੋਂ ਇੱਕ ਗੁਣ ਮਾਂ ਤੇਰੇ ਪੁੱਤਰ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਨਹੀਂ ਤਾਂ ਕਹਿੰਦੇ ਕਾਹੇ ਗਵਾਵੈ ਨੂਰ, ਜਨਨੀ ਜਣੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਵਾਂਝ ਰਹਿ ਕਾਹੇ ਗਵਾਵੈ ਨੂਰ। ਨਹੀਂ ਕੀ ਫਾਇਦਾ ਆਪਣਾ ਜੋਬਨ ਜਵਾਨੀ ਰੂਪ ਬਰਬਾਦ ਖਰਾਬ ਕਰਨ ਦਾ, ਜੇ ਤੈਂ ਇੱਕ ਦਾਤੇ ਪੁੱਤਰ ਨੂੰ ਜਾਂ ਭਗਤ ਨੂੰ ਜਾਂ ਸੂਰਮੇ ਨੂੰ ਨਾ ਜਨਮ ਦਿੱਤਾ। ਗੁਰਮੁਖੋ, ਜੇ ਆਪਾਂ ਵਿਚਾਰ ਕਰੀਏ, ਬਹੁਤ ਘੱਟ ਮਾਵਾਂ ਨੇ ਜਿਨ੍ਹਾਂ ਨੇ ਐਸੇ ਸੂਰਮੇ ਨੂੰ, ਭਗਤ ਨੂੰ ਜਾਂ ਦਾਨੀ ਨੂੰ ਜਨਮ ਦਿੱਤਾ ਹੋਵੇ। ਪਰ ਜਦੋਂ ਵਿਚਾਰ ਕਰਾਂਗੇ ਸਿੱਖ ਇਤਿਹਾਸ ਦੀ, ਤਾਂ ਪਤਾ ਲੱਗਦਾ ਵੀ ਇੱਕ ਮਾਂ ਹੋਈ ਹੈ ਐਸੀ ਜਿਸ ਨੇ ਐਸੇ ਪੁੱਤਰ ਨੂੰ ਜਨਮ ਦਿੱਤਾ ਜਿਹੜਾ ਇੱਕੋ ਸਮੇਂ ਭਗਤ ਵੀ ਹੈ, ਦਾਤਾ ਵੀ ਹੈ ਤੇ ਸੂਰਮਾ ਵੀ। ਉਹ ਮਾਤਾ ਹੈ ਮਾਤਾ ਗੁਜਰ ਕੌਰ ਜੀ। ਵਾਹ ਪ੍ਰਗਟਿਓ ਮਰਦ ਅਗੰਮੜਾ, ਬਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਿਸ ਮਾਤਾ ਦੀ ਪਾਵਨ ਪਵਿੱਤਰ ਕੁੱਖ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ, ਐਸੇ ਸੂਰਮੇ ਐਸੇ ਸੂਰਮੇ ਨੂੰ ਜਨਮ ਦਿੱਤਾ ਮਾਤਾ ਜੀ ਨੇ। ਚੌਦਾਂ ਜੰਗਾਂ ਲੜੀਆਂ, ਕਿਤੇ ਚੜ੍ਹ ਕੇ ਨਹੀਂ ਗਏ। ਜਿਹੜਾ ਚੜ੍ਹਾਈ ਕਰਕੇ ਆਇਆ ਤੇ ਉਹਨੂੰ ਫਿਰ ਵਾਪਸ ਨਹੀਂ ਜਾਣ ਦਿੱਤਾ। ਚੌਦਾਂ ਦੀਆਂ ਚੌਦਾਂ ਜੰਗਾਂ ਸੂਰਮੇ ਨੇ ਜਿੱਤੀਆਂ ਨੇ। ਐਸਾ ਸੂਰਮਾ ਭਗਤ ਐਸਾ ਹੋਇਆ ਇਸ ਮਾਂ ਦਾ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਐਸੇ ਭਗਤ ਹੇਮਕੁੰਟ ਦੀ ਮਹਾਨ ਪਾਵਨ ਪਵਿੱਤਰ ਧਰਤੀ ਤੇ ਕਈ ਜਨਮਾਂ ਦੀ ਭਗਤੀ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰੰਗ ਸੋਭਤ ਹੈ ਤਹਾਂ, ਉੱਥੇ ਭਗਤੀ ਕੀਤੀ ਐਸੇ ਸੂਰਮੇ ਭਗਤ ਨੇ। ਹੁਣ ਕਰੀਏ ਗੱਲ ਆਪਾਂ ਜੇ ਦਾਨੀ ਦੀ, ਦਾਤੇ ਦੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਮ੍ਰਿਤ ਦੇ ਦਾਤੇ, ਅੰਮ੍ਰਿਤ ਦੇ ਦਾਤੇ, ਅੰਮ੍ਰਿਤ ਦਾ ਦਾਨ ਦਿੱਤਾ। ਇਸ ਤੋਂ ਉਪਰੰਤ ਸਰਬੰਸ ਦਾਨੀ, ਐਸਾ ਕੋਈ ਅੱਜ ਹੋਇਆ ਹੀ ਨਹੀਂ ਦਾਨੀ ਜਿਹੜਾ ਆਪਣਾ ਸਾਰਾ ਸਰਬੰਸ ਆਪਣੀ ਕੌਮ ਦੇ ਲੇਖੇ ਦਾਨ ਕਰ ਦੇਵੇ, ਕੌਮ ਦੀ ਝੋਲੀ 'ਚ ਪਾ ਦੇਵੇ। ਬਾਈ ਸੀਸ ਆਪਣੇ ਪਰਿਵਾਰ ਦੇ ਸਤਿਗੁਰ ਮਹਾਰਾਜ ਜੀਆਂ ਨੇ ਖਾਲਸਾ ਪੰਥ ਦੀ ਧਰਮ ਦੀ ਝੋਲੀ ਦੇ ਵਿੱਚ ਪਾਏ। ਹੋਊ ਕੋਈ ਐਸਾ ਦਾਨੀ, ਸਰਬੰਸ ਦਾਨੀ? ਇਹਨੂੰ ਕਹਿੰਦੇ ਨੇ ਗੁਰਮੁਖ ਜਗਤ ਮਾਤਾ, ਮਾਤਾ ਗੁਜਰ ਕੌਰ ਜੀ, ਜਿਸ ਨੇ ਐਸੇ ਪੁੱਤਰ ਨੂੰ ਜਨਮ ਦਿੱਤਾ, ਮਹਾਨ ਸੂਰਮਾ, ਦੁਸ਼ਟ ਦਮਨ, ਸਰਬੰਸ ਦਾਨੀ, ਚਿੱਟੀਆਂ ਆਵਾਜ਼ਾਂ ਵਾਲੇ, ਦੋ ਜਹਾਨ ਦੇ ਮਾਲਕ, ਅੰਮ੍ਰਿਤ ਕੇ ਦਾਤੇ। ਇਹਨਾਂ ਦੀ ਕੀ ਆਪਾਂ ਵਡਿਆਈ ਕਰ ਸਕਦੇ ਹਾਂ? ਜੀਭਾ ਬੜੀ ਛੋਟੀ ਹੈ, ਗੁਣ ਬਹੁਤ ਵੱਡੇ ਨੇ ਗੁਰੂ ਮਹਾਰਾਜ ਜੀਆਂ ਦੇ। ਇਸ ਕਰਕੇ ਧਰਤੀ ਨੂੰ ਕੋਈ ਤੋਲ ਨਹੀਂ ਸਕਦਾ, ਪਾਣੀ ਨੂੰ ਕੋਈ ਤੋਲ ਨਹੀਂ ਸਕਦਾ, ਆਕਾਸ਼ ਨੂੰ ਕੋਈ ਤੋਲ ਨਹੀਂ ਸਕਦਾ। ਇਸੇ ਤਰ੍ਹਾਂ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜੋ ਗੁਣ ਨੇ, ਉਹਨਾਂ ਨੂੰ ਕੋਈ ਦੱਸਣਾ ਸੌਖੀ ਗੱਲ ਨਹੀਂ। ਜੀਭਾ ਛੋਟੀ ਹੈ, ਜੀਵਨ ਛੋਟਾ ਹੈ, ਇਤਨੇ ਛੋਟੇ ਜੀਵਨ ਵਿੱਚ ਇੰਨੇ ਗੁਣ ਦੱਸਣੇ ਬੜੇ ਔਖੇ ਨੇ ਗੁਰਮੁਖੋ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਖਾਤਰ ਸਾਨੂੰ ਖੁਸ਼ੀਆਂ ਦੇਣ ਲਈ ਆਪਣਾ ਸਾਰਾ ਪਰਿਵਾਰ ਕੌਮ ਦੇ ਲੇਖੇ ਲਗਾ ਦਿੱਤਾ, ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ ਔਰ ਭਗਤੀ ਕਰਨਾ ਇਹ ਉਪਦੇਸ਼ ਦਿੱਤਾ।